ਦੱਸੋ, ਮੈਂ ਹੀ ਆ ਬਲਵਿੰਦਰ ਸਿੰਘ, ਕੀ ਕੰਮ ਹੈ?
ਦੇਖ ਭੋਲੇ, ਗੱਲ ਇਹ
ਸਰਦਾਰ ਬਲਵਿੰਦਰ ਸਿੰਘ।
ਸਰਦਾਰ ਬਲਵਿੰਦਰ ਸਿੰਘ ਜੀ, ਗੱਲ ਇਹ ਆ ਕਿ ਤੁਹਾਡੀ ਵੀ ਜ਼ਮੀਨ ਸਾਡੇ ਪਲਾਨ 'ਚ ਆ ਗਈ। ਇੱਕ ਕਿੱਲੇ ਦਾ ਰੇਟ ਲੱਗਿਆ ਪੰਜ ਕਰੋੜ। ਤੁਹਾਡਾ ਅੱਧਾ ਕਿੱਲਾ ਨਾ ਢਾਈ ਕਰੋੜ ਬਣਦਾ ਤੇਰਾ। ਸਾਰਾ ਪਿੰਡ ਸਹਿਮਤ ਆ, ਕੱਲਾ ਤੂੰ ਹੀ ਰਹਿੰਦਾ ਸੀ।
ਸਾਰਾ ਪਿੰਡ ਸਹਿਮਤ ਹੋ ਗਿਆ?
ਸਹਿਮਤ ਆ।
ਅੱਛਾ, ਕਿਉਂ ਸਰਪੰਚਾ, ਹੋ ਗਏ ਸਹਿਮਤ?
ਹੂੰ ਹੂੰ।
ਹੂੰ, ਪਰ ਮੈਂ ਸਹਿਮਤ ਨਹੀਂ।
ਉਹ ਯਾਰ,
ਕਰ ਲਓ ਗੱਲ। ਢਾਈ ਕਰੋੜ ਕਿੰਨਾ ਹੁੰਦਾ ਦੇਖਿਆ ਕਦੇ?
ਹਾਂ, ਕਰੋੜਾਂ 'ਚ ਹੀ ਰਿਹਾ।
ਤੇਰੀ ਜ਼ਮੀਨ ਚੋਂ ਕਲੋਨੀ ਦਾ ਰਾਹ ਨਿਕਲਣਾ, ਦੇਖ, ਹਾਂ ਕਰਦੇ ਗਰਾਰੀਆਂ ਨਾੜਾ।
ਮੇਰੀ ਜ਼ਮੀਨ ਹੈ ਯਾਰ, ਗਰਾਰੀ ਤਾਂ ਫਸਾਉਂਗਾ ਹੀ।
ਸੁਣ, ਜੇ ਵੀਹ ਤੀਹ ਹਜ਼ਾਰ ਤੈਂ ਉੱਪਰ ਹੇਠਾਂ ਕਰਨਾ ਮੈਂ ਦੇ ਦੂੰ, ਖੜੇ ਪੈਰ ਤੈਨੂੰ ਪੱਚੀ ਲੱਖ ਬਿਆਨਾ ਦੂੰਗਾ। ਕਾਗਜ਼ ਲਿਆ ਭੱਜ ਕੇ।
ਆ ਤੂੰ ਪਰਾਂ ਹੋ ਯਾਰ।
ਅਫਸਰਾਂ ਨਾਲ ਲੜਦਾ ਇਹਨਾਂ ਦੇ ਕਿਸੇ ਉਹੀ ਗੱਲ।
ਉਹ ਮੇਰੀ ਗੱਲ ਸੁ- ਮੈਡਮ, ਮੈਂ ਕਰਦਾ ਇੱਕ, ਆ ਜਾ ਬਾਹਰ ਜਾ ਕੇ ਗੱਲ ਕਰਦੇ ਆ। ਉੱਠ ਮਾੜਾ ਜਾ, ਉਹ ਆ ਜਾ, ਗੱਲ ਸੁਣੀਦੀ ਹੁੰਦੀ ਆ।
ਦਸ ਕਰੋੜ।
ਨਾ।
ਬੰਜਰ ਜ਼ਮੀਨ ਦਾ ਇਦੋਂ ਵੱਧ ਨਹੀਂ ਮਿਲਣਾ ਤੈਨੂੰ ਕੁਛ।
ਪੰਦਰਾਂ।
ਬਾਪ, ਸਵਾਦ ਜਿਹਾ ਆਇਆ ਨਹੀਂ।
ਪੱਚੀ ਕਰੋੜ।
ਨਾ।
ਆਪ ਹੀ ਭਰ ਲੈ ਜਿੰਨਾ ਜੀ ਕਰਦਾ।
ਤੁਹਾਡੇ ਪੱਚੀ ਕਰੋੜ ਨਾ ਇਹਦੇ ਤੋਂ ਉੱਤੇ ਨਹੀਂ ਹੋ ਸਕਦੇ।
ਹਾਂ। ਜਾਂ ਤਾਂ ਤੂੰ ਪੰਜਾਬ ਦਾ ਬਹੁਤ ਵੱਡਾ ਬੰਦਾ ਬਣੇਗਾ, ਜਾਂ ਫਿਰ ਤੇਰੇ ਜਮਾਂ ਤੱਪੜ ਰੋਲਣਗੇ ਓਏ।
ਮੈਂ ਤਾਂ ਪੁੱਛਿਆ ਸੀ ਵੀ ਕਰਨਾ ਕੀ ਹੈ।
ਹਜੇ ਵੀ ਪੁੱਛਦਾ ਕਰਨਾ ਕੀ ਹੈ? ਸਮਝ ਨਹੀਂ ਆਉਂਦੀ ਯਾਰ ਤੇਰੀ। ਤੂੰ ਮੈਨੂੰ ਪੰਜਾਬ ਦਾ ਐਲਨ ਮਸਕ ਲੱਗਦਾ। ਨਾ ਤਾਂ ਉਹਨੂੰ ਪਤਾ ਲੱਗਦਾ ਕਰਨਾ ਕੀ ਹੈ, ਨਾ ਤੈਨੂੰ ਪਤਾ ਲੱਗਦਾ। ਆ ਫੜ ਆਪਣੀ ਟੈਸਲਾ ਦੀ ਚਾਬੀ, ਪਹੁੰਚ ਜਾ ਜਿਹੜੇ ਚੰਨ ਤੇ ਪਹੁੰਚਣਾ। ਧਰਤੀ ਤੇ ਤੇਰੇ ਲਈ ਕੋਈ ਥਾਂ ਨਹੀਂ ਹੈਗੀ ਵੀਰੇ।